ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਵੇਰੇ ਰੋਟੀ ਲਾਉਣ ਤੋਂ ਪਹਿਲਾਂ ਤਵੇ ਤੇ ਪਹਿਲਾਂ ਆਪਾਂ ਇਹ ਇੱਕ ਚੀਜ਼ ਪਾਵਾਂਗੇ, ਉਸ ਤੋਂ ਬਾਅਦ ਤਵੇ ਤੇ ਰੋਟੀ ਪਾਵਾਂਗੇ। ਐਵੇਂ ਕਰਨ ਦੇ ਨਾਲ ਘਰ ਬਰਕਤ, ਪੈਸਾ, ਮਾਇਆ, ਖੁਸ਼ੀਆਂ ਆਪ ਆ ਕੇ ਵਾਸ ਕਰਨਗੀਆਂ। ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਭਾਗ ਬਦਲ ਸਕਦੀ ਹੈ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਇਸ ਪਿੱਛੇ ਦੇ ਧਾਰਮਿਕ ਤੇ ਵਿਗਿਆਨਕ ਕਾਰਨ ਦੋਨੋਂ ਜਾਣਾਂਗੇ। ਪਹਿਲਾਂ ਸਿਆਣੇ ਲੋਕ ਕਿਹਾ ਕਰਦੇ ਸੀ ਕਿ ਬੀਬੀਆਂ ਜਦੋਂ ਤਵੇ ਤੇ ਪਹਿਲੀ ਰੋਟੀ ਪਾਉਂਦੀਆਂ ਨੇ ਤਾਂ ਉੱਤੇ ਇੱਕ ਚੀਜ਼ ਜ਼ਰੂਰ ਪਾਉਂਦੀਆਂ ਸੀ। ਘਰ ਦੇ ਜੀਅ ਇਸ ਦੇ ਨਾਲ ਸਿਹਤਮੰਦ ਤੇ ਘਰ ਬਰਕਤ ਵਾਸ ਕਰਦੀ ਹੈ। ਇਸ ਪਿੱਛੇ ਦਾ ਕਾਰਨ ਇਹ ਸੀ ਕਿ ਜਦੋਂ ਤਵੇ ਤੇ ਰੋਟੀ ਪਾਉਣੀ, ਉਸ ਤੋਂ ਪਹਿਲਾਂ ਤਵੇ ਤੇ ਪਾਣੀ ਪਾਓ, ਉਦੋਂ ਤੱਕ ਪਾਣੀ ਉੱਪਰ ਰੱਖੋ ਜਦੋਂ ਤੱਕ ਪਾਣੀ ਦੇ ਬੁਲਬੁਲੇ ਨਾ ਲੱਗ ਜਾਣ। ਲੋਕ ਧਰਮ ਦੇ ਨਾਂ ਤੇ ਹਰੇਕ ਕੰਮ ਨੂੰ ਛੇਤੀ ਕਰਦੇ ਨੇ, ਵਿਗਿਆਨ ਨੂੰ ਸਮਝਣ ਲੱਗੇ ਉਹਨਾਂ ਨੂੰ ਸਮਾਂ ਲੱਗਦਾ ਹੈ। ਉਦੋਂ ਕਿਹਾ ਜਾਂਦਾ ਸੀ ਕਿ ਐਵੇਂ ਕਰਨ ਦੇ ਨਾਲ ਹਰ ਪਾਸੇ ਤੋਂ ਧਨ ਆਵੇਗਾ, ਬਰਕਤ ਆਵੇਗੀ ਤੇ ਘਰ ਦੇ ਜੀਅ ਖੁਸ਼ ਰਹਿਣਗੇ। ਹੁਣ ਵਿਗਿਆਨ ਕੀ ਕਹਿੰਦਾ? ਜਦੋਂ ਆਪਾਂ ਤਵੇ ਤੇ ਪਾਣੀ ਪਾਉਂਦੇ ਹਾਂ ਨਾ, ਉਦੋਂ ਤੱਕ ਰੱਖਦੇ ਹਾਂ ਜਦੋਂ ਬੁਲਬੁਲੇ ਨਾ ਬਣ ਜਾਣ। ਤਵੇ ਤੇ ਜਿੰਨੇ ਬੈਕਟੀਰੀਆ ਨੇ ਉਹ ਸਭ ਖਤਮ ਹੋ ਜਾਂਦੇ ਨੇ, ਜਿਨ੍ਹਾਂ ਦਾ ਸਿੱਧਾ ਪਸਮਾ ਪੱਖ ਸਫਾਈ ਦੇ ਨਾਲ ਹੈ। ਇਸ ਦੇ ਨਾਲ ਰੋਗ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਘਰ ਦੇ ਜੀਅ ਇਸ ਦੇ ਨਾਲ ਸਿਹਤਮੰਦ ਰਹਿਣਗੇ ਤੇ ਠੀਕ ਰਹਿਣਗੇ। ਸਿਹਤ ਤੋਂ ਵੱਡਾ ਕੋਈ ਖਜ਼ਾਨਾ ਨਹੀਂ ਹੈ। ਆਪਾਂ ਜਾਣਦੇ ਹਾਂ ਹਰੇਕ ਚੀਜ਼ ਦਾ ਅਸਰ ਹੁੰਦਾ ਹੈ, ਉਹ ਜਿਵੇਂ ਚੰਗਾ ਵੀ ਤੇ ਮਾੜਾ ਵੀ। ਬੀਬੀਆਂ ਜਦੋਂ ਪ੍ਰਸ਼ਾਦਾ, ਸਬਜ਼ੀ, ਕੋਈ ਵੀ ਰਸੋਈ ਦਾ ਕੰਮ ਕਰਨ, ਇੱਕ ਵਾਰ ਮੁਖ ਤੋਂ ਵਾਹਿਗੁਰੂ ਕਹਿਣ, ਫਿਰ ਹੀ ਚੀਜ਼ ਬਣਾਉਣ। ਇਸ ਨਾਲ ਚੀਜ਼ ਵਿੱਚ ਬਰਕਤ ਤੇ ਸੰਤੋਖ ਆ ਕੇ ਆਪ ਵਾਸ ਕਰੇਗਾ। ਨਾਮ ਦਾ ਅਸਰ ਸਭ ਦੇ ਅੰਦਰ ਜਾਏਗਾ, ਫਿਰ ਮਤ ਤੇ ਬੁੱਧ ਵੀ ਬਦਲੇਗੀ। ਜੇ ਮਤ ਤੇ ਬੁੱਧ ਸਹੀ ਤੇ ਫਿਰ ਕਰਮ ਵੀ ਬਦਲਣਗੇ। ਜੇ ਕਿਸੇ ਇਨਸਾਨ ਦੇ ਸੁਭਾਅ ਦੀ ਤਬਦੀਲੀ ਕਰਨੀ ਹੈ, ਖਾਸ ਕਰਕੇ ਆਪਣੇ ਬੱਚਿਆਂ ਦੀ, ਆਪਣੇ ਪਤੀ ਦੀ ਜਾਂ ਕਿਸੇ ਦੀ ਵੀ, ਜਿਵੇਂ ਉਹਨਾਂ ਦੇ ਵਿੱਚ ਲੜਾਈ ਹੈ, ਚਿੜਚਿੜਾਪਣ ਹੈ, ਦੂਰ ਕਰਨਾ ਹੈ, ਤਾਂ ਵਾਹਿਗੁਰੂ ਕਹਿ ਕੇ ਫਿਰ ਪ੍ਰਸ਼ਾਦਾ ਬਣਾਉਣਾ, ਫਿਰ ਉਵੇਂ ਦਾ ਹੀ ਅਸਰ ਹੋਵੇਗਾ। ਪ੍ਰਸ਼ਾਦਾ ਬਣਾਉਣ ਸਮੇਂ ਆਪਾਂ ਪਹਿਲਾਂ ਤੇ ਆਖਰੀ ਪ੍ਰਸ਼ਾਦਾ ਜੋ ਬਣਾਉਣਾ ਹੈ ਉਸ ਨੂੰ ਪਾਸੇ ਰੱਖੋ। ਉਹ ਐਵੇਂ ਦੀ ਥਾਂ ਤੇ ਨਾ ਪਾਓ ਜਿੱਥੇ ਅੰਨ ਦਾ ਅਨਾਦਰ ਹੋਵੇ।
ਇਹੀ ਸਿਆਣਿਆਂ ਨੇ ਬੜਾ ਗਿਣ ਮਿੱਥ ਕੇ ਬਣਾਇਆ ਸੀ ਕਿ ਕਈ ਲੋਕ ਕਹਿ ਦਿੰਦੇ ਨੇ ਅਜਿਹਾ ਕਿਉਂ ਕਰੀਏ, ਤਾਂ ਇਹ ਵੀ ਇੱਕ ਹਿਸਾਬ ਦਾ ਆਪਣੇ ਦਿਨ ਦੀਆਂ ਚੀਜ਼ਾਂ ਵਿੱਚੋਂ ਦਸਵੰਧ ਕੱਢਣ ਦੇ ਬਰਾਬਰ ਹੈ। ਆਪਾਂ ਜੋ ਖਾਂਦੇ ਹਾਂ ਉਹਦਾ ਦਸਵਾਂ ਹਿੱਸਾ ਕੱਢ ਦਿੱਤਾ ਤੇ ਉਹ ਕਿਸੇ ਜ਼ਰੂਰਤਮੰਦ ਨੂੰ ਦੇ ਦਿੱਤਾ। ਵੇਖੋ, ਦਾਲ, ਸਬਜ਼ੀ, ਚੌਲ ਤੇ ਰੋਟੀ, ਇਹ ਚਾਰੇ ਚੀਜ਼ਾਂ ਘਰ ਬਣਦੀਆਂ ਨੇ ਤੇ ਰੋਟੀ ਇਹਨਾਂ ਚਾਰਾਂ ਚੀਜ਼ਾਂ ਤੋਂ ਸਭ ਤੋਂ ਮੁੱਖ ਹੈ। ਉਹ ਕਿਉਂ? ਰੋਟੀ ਪ੍ਰਾਣ ਬਖਸ਼ਦੀ ਹੈ, ਊਰਜਾ ਬਖਸ਼ਦੀ ਹੈ। ਉਹ ਲੋੜੀਂਦੇ ਤੱਤ ਰੋਟੀ ਦੇ ਵਿੱਚ ਨੇ ਜੋ ਕਿ ਸਰੀਰ ਲਈ ਜ਼ਰੂਰੀ ਨੇ। ਇਹ ਪੁਰਾਤਨ ਸਮੇਂ ਤੋਂ ਲੋਕ ਕਰਦੇ ਨੇ ਕਿ ਪਹਿਲੀ ਰੋਟੀ ਜਨੌਰਾਂ ਦੇ ਲਈ ਕੱਢੀ ਜਾਵੇ। ਪਹਿਲਾਂ ਵੇਖੋ, ਫੋਨ ਨਹੀਂ ਸਨ ਹੁੰਦੇ। ਜੇ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਘਰ ਆਉਂਦਾ ਸੀ, ਪਹਿਲਾਂ ਤੋਂ ਪਤਾ ਨਹੀਂ ਸੀ ਹੁੰਦਾ। ਬੀਬੀਆਂ ਇੱਕ ਦੋ ਜਣਿਆਂ ਦਾ ਵੱਧ ਪ੍ਰਸ਼ਾਦਾ ਬਣਾ ਕੇ ਰੱਖ ਲੈਂਦੀਆਂ ਸਨ ਵੀ ਕੋਈ ਭੁੱਖਾ ਨਾ ਰਹਿ ਜਾਵੇ, ਤਾਂ ਹੀ ਘਰ ਵਿੱਚ ਬਰਕਤਾਂ ਤੇ ਸੁੱਖ ਵਾਸ ਕਰਦਾ ਸੀ। ਆਪਸੀ ਜੀਆਂ ਦੇ ਵਿੱਚ ਪਿਆਰ ਵੀ ਬਹੁਤ ਸੀ, ਤਾਂ ਹੀ ਘਰ ਵਿੱਚ ਬਰਕਤਾਂ ਸਨ। ਹਰ ਪਾਸੇ ਪਿਆਰ ਦਾ ਮਾਹੌਲ ਸੀ। ਬੀਬੀਆਂ ਨੇ ਜਿਹੜਾ ਪਹਿਲਾਂ ਪ੍ਰਸ਼ਾਦਾ ਨਾ, ਉਹਦੀਆਂ ਛੋਟੀਆਂ-ਛੋਟੀਆਂ ਬੁਰਕੀਆਂ ਕਰਕੇ ਛੱਤ ਤੇ ਪਾ ਦਿੰਦੀਆਂ ਸਨ। ਘਰ ਕੁੱਤਾ ਹੁੰਦਾ, ਉਹ ਪ੍ਰਸ਼ਾਦਾ ਪਾ ਦਿੰਦੀਆਂ ਵੀ ਜਦੋਂ ਰੋਟੀ ਪੱਕਣੀ, ਠੰਡੀ ਹੋਣੀ, ਉਹਨੂੰ ਪਾ ਦੇਣੀ। ਨਾ ਅੱਜ ਉਹ ਸਮਾਂ ਰਿਹਾ, ਨਾ ਅੱਜ ਉਹ ਸੋਚ ਰਹੀ। ਫਿਰ ਕੀਤਾ ਕੀ ਜਾਵੇ ਵੀ ਘਰ ਵਿੱਚ ਪਿਆਰ ਤੇ ਬਰਕਤ ਵਾਸ ਕਰੇ। ਇਸ ਲਈ ਮੰਨ ਲਓ ਕਿ ਤੁਹਾਡੇ ਘਰ ਦੇ ਨੇੜੇ ਗੁਰੂ ਘਰ ਹੈ, ਉਸ ਦੇ ਵਿੱਚ ਉਪਰਾਲਾ ਕੀਤਾ ਜਾਂਦਾ ਹੈ। ਜਿਵੇਂ ਮੱਸਿਆ, ਪੁੰਨਿਆ, ਸੰਗਰਾਂਦ, ਦਸਵੀਂ ਵਰਗੇ ਦਿਹਾੜੇ ਮਨਾਏ ਜਾਂਦੇ ਨੇ। ਇਸ ਬਹਾਨੇ ਲੋਕ ਗੁਰੂ ਘਰ ਜਾ ਕੇ ਸੰਗਤ ਵਿੱਚ ਬੈਠ ਕਥਾ ਕੀਰਤਨ ਸਰਵਣ ਕਰਦੇ ਨੇ। ਕਥਾ ਕੀਰਤਨ ਜਦੋਂ ਸਰਵਣ ਕਰਦੇ ਨੇ, ਇਹਦੇ ਨਾਲ ਮਨ ਤੇ ਤਨ ਦੋਨਾਂ ਦੇ ਰੋਗ ਠੀਕ ਹੁੰਦੇ ਨੇ। ਉਵੇਂ ਭਾਵੇਂ ਕੋਈ ਜਾਵੇ ਨਾ ਜਾਵੇ, ਪਰ ਇਹਨਾਂ ਦਿਹਾੜਿਆਂ ਤੇ ਲੋਕ ਜ਼ਰੂਰ ਜਾਂਦੇ ਨੇ। ਹੁਣ ਇਸ ਦਿਨ ਆਪਾਂ ਕਰਨਾ ਕੀ ਹੈ? ਮਹੀਨੇ ਦੇ ਵਿੱਚ ਤੀਹ ਜਾਂ ਇਕੱਤੀ ਦਿਨ ਹੁੰਦੇ ਨੇ। ਹੁਣ ਉਸ ਦਿਨ ਤੀਹ ਜਾਂ ਇਕੱਤੀ ਪ੍ਰਸ਼ਾਦੇ ਬਣਾ ਲਓ। ਜੇ ਵੱਧ ਬਣਾ ਸਕਦੇ ਹੋ ਤਾਂ ਜ਼ਰੂਰ ਬਣਾਓ। ਗੁਰੂ ਘਰ ਲੰਗਰ ਵਿੱਚ ਜਾ ਕੇ ਦੇ ਆਓ। ਜੇ ਕੋਈ ਨਾਲ ਦਾਲ ਸਬਜ਼ੀ ਬਣਾ ਸਕਦਾ ਉਹ ਜ਼ਰੂਰ ਬਣਾਓ। ਜੇ ਕੋਈ ਜ਼ਰੂਰਤਮੰਦ ਹੈ ਉਸ ਨੂੰ ਦੇ ਆਓ। ਜਿਵੇਂ ਰੁੱਖੀ ਰੋਟੀ ਖਾਣ ਵਿੱਚ ਵਧੀਆ ਨਹੀਂ ਲੱਗਦੀ, ਉਵੇਂ ਦੇਣ ਵਿੱਚ ਵੀ ਵਧੀਆ ਨਹੀਂ ਲੱਗਦੀ। ਜੇ ਕੋਈ ਖੀਰ ਬਣਾ ਸਕਦਾ ਉਹ ਬਣਾ ਲਓ, ਕੋਈ ਮਿੱਠਾ ਪ੍ਰਸ਼ਾਦਾ ਬਣਾ ਸਕਦਾ ਉਹ ਬਣਾ ਲਓ। ਐਵੇਂ ਤੁਸੀਂ ਪ੍ਰਸ਼ਾਦਾ ਬਣਾਓ, ਜਿਵੇਂ ਕਿਸੇ ਨੂੰ ਵਧੀਆ ਲੱਗੇ ਨਾ ਉਵੇਂ ਕਰ ਲਓ। ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਨੂੰ ਮਿਲੇਗਾ ਕੀ? ਇਹ ਇਹ ਜਾਣਨਾ ਸਭ ਤੋਂ ਜ਼ਰੂਰੀ ਹੈ। ਇਹ ਸਾਰਿਆਂ ਦੇ ਮਨ ਦਾ ਸਵਾਲ ਹੁੰਦਾ ਵੀ ਐਵੇਂ ਕਰਾਂਗੇ ਤਾਂ ਸਾਨੂੰ ਕੀ ਮਿਲੇਗਾ। ਦਾਨ ਸਭ ਤੋਂ ਵੱਡਾ ਪੁੰਨ ਹੈ ਤੇ ਆਪਣੇ ਭਾਗ ਬਦਲਣ ਦੀ ਸਮਰੱਥਾ ਵੀ ਰੱਖਦਾ ਹੈ। ਵਿਸ਼ਵਾਸ ਕਰਕੇ ਆਪਣੇ ਮਨ ਵਿੱਚ ਸੋਚੋ ਤੇ ਅਗਲੇ ਦਿਨ ਇਸ ਦੇ ਨਤੀਜੇ ਵੇਖੋਗੇ। ਆਪਾਂ ਜੋ ਸੋਚਦੇ ਹਾਂ ਨਾ, ਆਪਾਂ ਨੂੰ ਜ਼ਰੂਰ ਮਿਲਦਾ ਹੈ। ਆਪਣੇ ਵੱਡੇ ਵਡੇਰੇ ਭਾਵੇਂ ਆਪਣੇ ਤੋਂ ਘੱਟ ਪੜ੍ਹੇ ਲਿਖੇ ਸਨ, ਪਰ ਆਪਣੇ ਤੋਂ ਵੱਧ ਜਾਣਕਾਰੀ ਤੇ ਗਿਆਨ ਰੱਖਦੇ ਸਨ।
ਉਹਨਾਂ ਕੋਲ ਆਪਣੇ ਤੋਂ ਵੱਧ ਗਿਆਨ ਸੀ। ਜੇ ਜ਼ਿੰਦਗੀ ਉਹਨਾਂ ਦੀ ਸਕੂਨ ਨਾਲ ਭਰੀ ਸੀ ਨਾ, ਉਹਨਾਂ ਦੇ ਗਿਆਨ ਦੇ ਨਾਲ ਭਰੀ ਸੀ। ਆਪਣੇ ਵਿੱਚੋਂ ਬਹੁਤ ਸਾਰੇ ਇਹ ਜਾਣਦੇ ਹੋਣਗੇ, ਜਦੋਂ ਆਪਾਂ ਆਪਣਿਆਂ ਨਾਲ ਸ਼ਾਮ ਨੂੰ ਗੁਰੂ ਘਰ ਜਾਂਦੇ ਸੀ ਤਾਂ ਆਪਾਂ ਕੌਲੀ ਦੇ ਵਿੱਚ ਆਟਾ ਭਰ ਕੇ ਉਸਨੂੰ ਗੁਰੂ ਘਰ ਲੈ ਕੇ ਜਾਂਦੇ ਸੀ। ਉਹਦੇ ਨਾਲ ਪਹਿਲਾਂ ਜਾ ਕੇ ਮੱਥਾ ਟੇਕਦੇ ਸੀ ਤੇ ਫਿਰ ਉਸਨੂੰ ਇੱਕ ਪੀਪੇ ਵਿੱਚ ਪਾ ਦਿੰਦੇ ਸੀ। ਐਵੇਂ ਉਹਨਾਂ ਦੇ ਘਰ ਦਾ ਰਿਜ਼ਕ ਜਿਹੜਾ ਸੀ ਨਾ, ਉਹ ਦਸਵੰਧ ਉਹਨਾਂ ਦੇ ਘਰ ਚੋਂ ਰੋਜ਼ ਨਿਕਲਦਾ ਸੀ। ਫਿਰ ਉਸ ਆਟੇ ਨਾਲ ਲੰਗਰ ਬਣਦਾ ਤੇ ਸੰਗਤਾਂ ਦੇ ਮੂੰਹ ਵਿੱਚ ਪੈਂਦਾ। ਤੇ ਫਿਰ ਦੱਸੋ ਤੁਹਾਨੂੰ ਕਿੰਨਾ ਪੁੰਨ ਮਿਲਦਾ ਜਦੋਂ ਆਪਣੇ ਘਰ ਦਾ ਆਟਾ ਦਸਵੰਧ ਦੇ ਰੂਪ ਵਿੱਚ ਜਾਂਦਾ ਸੀ। ਐਵੇਂ ਕਰਨ ਨਾਲ ਘਰ ਦੀਆਂ ਜੋ ਮੁਸ਼ਕਲਾਂ ਸਨ, ਉਹ ਆਪੇ ਹੱਲ ਹੋ ਜਾਂਦੀਆਂ ਸਨ। ਪਰ ਹੁਣ ਕੀ ਹੈ, ਹੁਣ ਇਹ ਸਭ ਕੁਝ ਹੌਲੀ ਹੌਲੀ ਖਤਮ ਹੋ ਰਿਹਾ। ਨਾ ਤਾਂ ਅੱਜ ਆਪਾਂ ਗੁਰੂ ਘਰ ਜਾਂਦੇ ਹਾਂ ਆਟਾ ਲੈ ਕੇ, ਪਰ ਅੱਜ ਆਪਾਂ ਰੌਲਾ ਪਾ ਲੈਂਦੇ ਹਾਂ ਵੀ ਮੇਰੇ ਕੋਲ ਤਾਂ ਸਮਾਂ ਹੀ ਨਹੀਂ। ਇਹ ਕਹਿ ਕੇ ਸਭ ਪੁਰਾਣੀਆਂ ਚੀਜ਼ਾਂ ਖਤਮ ਕਰ ਦਿੱਤੀਆਂ ਨੇ। ਜ਼ਰੂਰੀ ਨਹੀਂ ਕਿ ਪੈਸੇ ਨਾਲ ਹੀ ਮਦਦ ਹੋ ਸਕਦੀ ਹੈ ਕਿਸੇ ਦੀ, ਦੋ ਪ੍ਰਸ਼ਾਦਿਆਂ ਨਾਲ ਵੀ ਮਦਦ ਹੋ ਸਕਦੀ ਹੈ ਕਿਸੇ ਦੀ। ਜੇ ਆਪਾਂ ਨਿੱਕੇ ਨਿੱਕੇ ਕਦਮਾਂ ਨਾਲ ਚੱਲਾਂਗੇ ਤਾਂ ਹੀ ਵਾਹਿਗੁਰੂ ਵੱਡੇ ਕਦਮਾਂ ਨਾਲ ਆਪਣੇ ਕੋਲ ਚੱਲ ਕੇ ਆਉਣਗੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।